ਦਿਲ ਨੂੰ ਦਹਿਲਾ ਦੇਣ ਵਾਲਾ ਵਾਕਿਆ ਤੁਹਾਡੇ ਸਾਹਮਣੇ। ਬੱਸ ਸਵਾਰੀਆਂ ਨਾਲ ਭਰੀ ਹੋਈ ਜਾ ਡਿੱਗੀ ਗੰਦੇ ਨਾਲੇ ਦੇ ਵਿੱਚ। ਤੁਸੀਂ ਦੇਖੋ ਕਿ ਬੱਸ ਨੂੰ ਬੜੀ ਮੁਸ਼ੱਕਤ ਦੇ ਨਾਲ ਕੱਢਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹੈ। ਇੱਥੋਂ ਤੱਕ ਕਿ ਕਰੇਨਾਂ ਵੀ ਮੌਕੇ ਤੇ ਬਹੁਤ ਜ਼ਿਆਦੀਆਂ ਪਹੁੰਚ ਚੁੱਕੀਆਂ ਨੇ, ਪਰ ਜਿਹੜੇ ਰੱਸੇ ਨਾਲ ਕੱਢਿਆ ਜਾ ਰਿਹਾ ਉਹ ਰੱਸੇ ਵੀ ਵਾਰ-ਵਾਰ ਟੁੱਟ ਰਹੇ ਨੇ, ਕਿਉਂਕਿ ਸਵਾਰੀਆਂ ਸਵਾਰੀਆਂ ਦੇ ਨਾਲ ਪੂਰੀ ਬੱਸ ਜਿਹੜੀ ਹੈ ਭਰੀ ਹੋਈ ਹੈ। ਐਨ ਕੇ ਜੇ ਬੱਸ ਦੱਸੀ ਜਾ ਰਹੀ ਹੈ, ਤਲਵੰਡੀ ਤੋਂ ਆ ਰਹੀ ਸੀ। ਦੁਪਹਿਰ ਦੋ ਵੱਜ ਕੇ ਵੀਹ ਮਿੰਟ ਦਾ ਸਮਾਂ, ਜੌਨਸਨ ਵਾਲਾ ਜਿਹੜਾ ਗੰਦਾ ਨਾਲਾ, ਉਸ ਨਾਲੇ ਦੇ ਵਿੱਚ ਜਾ ਟਕਰਾਈ। ਉਸ ਗੰਦੇ ਨਾਲੇ ਦੇ ਵਿੱਚ ਜਾ ਕੇ ਗਿਰ ਗਈ ਹੈ ਬੱਸ ਤੇ ਸਵਾਰੀਆਂ ਨਾਲ ਭਰੀ ਹੋਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਮੌਕੇ ਤੇ ਕਰੇਨਾਂ ਵੀ ਬਹੁਤ ਜ਼ਿਆਦਾ ਆ ਚੁੱਕੀਆਂ ਨੇ ਤੇ ਲੋਕ ਵੀ ਬਹੁਤ ਜ਼ਿਆਦਾ ਇਕੱਠੇ ਹੋ ਗਏ ਨੇ। ਹਫੜਾ ਦਫੜੀ ਜਿਹੜੀ ਮੱਚੀ ਹੋਈ ਹੈ। ਜਿਹੜੇ ਲੋਕ ਘਰਾਂ ਦੇ ਵਿੱਚੋਂ ਇਸ ਬੱਸ ਦੇ ਵਿੱਚ ਬੈਠੇ ਸੀਗੇ, ਆਪਣੀਆਂ ਆਪਣੀਆਂ ਸਵਾਰੀਆਂ ਨੂੰ ਲੱਭਣ ਦੇ ਲਈ ਉਹਨਾਂ ਦੇ ਪਰਿਵਾਰ ਵਾਲੇ ਵੀ ਉੱਥੇ ਪਹੁੰਚ ਚੁੱਕੇ ਨੇ। ਕਾਫੀ ਜ਼ਿਆਦਾ ਭੀੜ ਹੈ। ਤੁਸੀਂ ਸਮੇਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਬੱਸ ਹੈ ਇੰਨੀ ਜ਼ਿਆਦਾ ਸਵਾਰੀਆਂ ਦੇ ਨਾਲ ਭਰੀ ਹੋਈ ਹੈ ਕਿ ਬਾਹਰ ਕੱਢਣ ਦੇ ਵਿੱਚ ਕਿੰਨੀ ਮੁਸ਼ੱਕਤ ਲੱਗ ਰਹੀ ਹੈ। ਕਈ ਵਾਰ ਦੱਸਿਆ ਜਾ ਰਿਹਾ ਹੈ ਕਿ ਰੱਸੇ ਜਿਹੜੇ ਬੱਸ ਨੂੰ ਕੱਢਣ ਦੇ ਲਈ ਬਾਹਰ ਰ- ਰੱਸੇ ਪਾਏ ਜਾ ਰਹੇ ਨੇ, ਉਹ ਰੱਸੇ ਵਾਰ-ਵਾਰ ਟੁੱਟ ਰਹੇ ਨੇ। ਇੰਨਾ ਜ਼ਿਆਦਾ ਸਵਾਰੀਆਂ ਦੇ ਨਾਲ ਇਹ ਬੱਸ ਭਰੀ ਹੋਈ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨੀ ਸੰਗਤ, ਕਿੰਨੀ ਦੁਨੀਆ ਉੱਥੇ ਪਹੁੰਚ ਚੁੱਕੀ ਹੈ। ਹਾਲਾਤ ਦੇਖੋ ਮੌਕੇ ਦੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਰੇਨਾਂ ਦੇ ਨਾਲ ਪੂਰਾ ਜ਼ੋਰ ਜਿਹੜੀ ਮੁਸ਼ੱਕਤ ਲਗਾਈ ਜਾ ਰਹੀ ਹੈ ਕਿ ਬੱਸ ਨੂੰ ਬਾਹਰ ਕੱਢਿਆ ਜਾਵੇ, ਪਰ ਕੁਝ ਹਾਲੇ ਵੀ ਹਾਸਲ ਹੁੰਦਾ ਨਜ਼ਰ ਨਹੀਂ ਆ ਰਿਹਾ।
ਹੁਣ ਲਦਰੀ ਲਦਰੀ ਮਰ ਗਿਆ ਹੁਣ ਬੱਚਾ।
ਹੋਰ ਉਧਰਲੇ ਜਿਹੜੇ ਪਰਲੇ ਪਾਸੇ ਖੱਬੇ ਪਾਸੇ ਬੈਠੇ ਉਹਦਾ ਸਾਰੇ ਹੋ ਗਏ ਵਿਚਾਰੇ।
ਕੋਈ ਡਿੱਗਦੀ ਹੈ, ਕਿਹੜਾ ਬੰਦਾ ਦੇਦਾਗਾ ਕਿੱਥੇ ਪੈ ਟਿਕਦਾ।
ਪਾਣੀ ਇੱਥੇ ਬੜਾ ਠੰਡਾ ਪਾਣੀ।
ਬਾਈ ਇੱਕ ਪਤਾ ਕੀ
ਬਾਈ ਬਣੇ ਅੱਗੇ ਸ਼ੇਅਰ ਕਰ ਦਿਓ ਯਾਰ, ਕਿਸੇ ਦੀ ਜਾਨ ਬਚ ਜੇ ਬਾਈ ਯਾਰ। ਮੀਂਹ ਪਈ ਜਾਂਦਾ ਇੱਕ ਤਾਂ ਉੱਤੋਂ ਵੀਰੇ।
ਪਿੰਡ ਕੋਲੇ ਨਾਲੇ ਕਿਤੇ ਗੰਦੇ ਨਾਲੇ ਚ ਉੱਥੇ ਡਿੱਗ ਪਈ ਵੀਹ।
ਆਹ ਦੇਖੋ ਵੀਰੇ।
ਹਾਂ ਵੀ ਜਿਹਦਾ ਕੋਈ ਹੈ ਕੋਈ ਭੈਣ ਭਾਈ ਆ ਕੇ ਪਛਾਣ ਸਕਦੇ ਐਨ ਜੀ ਕੇ ਬੱਸ ਹੈ, ਦੋ ਵਜੇ ਡਿੱਗੀ ਇੱਥੇ।
ਉਹ ਬਾਈ ਇੰਗਲੈਂਡ ਦੇ ਭਾਰ ਨਾ ਦਿਓ, ਇੰਗਲੈਂਡ ਦੇ।
ਓਏ ਇੰਗਲੈਂਡ ਤੋਂ ਵੀ ਨਾ ਇੱਧਰ ਨੂੰ ਕਿਤੇ ਸਾਰੇ ਬਈ ਜੱਬ ਵੱਜੋ ਕਿਤੇ। ਜਾਮ ਲੱਗਿਆ ਪਿਆ ਯਾਰ, ਲੋਕਾਂ ਨੂੰ ਟੱਪਣ ਦੀ ਹੋਈ ਪਈ। ਇੱਥੇ ਬੰਦੇ ਮਰੀ ਜਾਂਦੇ ਆ ਪਤੰਦਰੋ। ਟੱਪ ਜਾਓ, ਘੰਟਾ ਲੇਟ ਟੱਪ ਜਾਓ, ਦੱਸ ਕੀ ਹੋ ਜੂ ਇੱਥੇ ਤਾਂ।
ਹਾਂ, ਜਿਹੜੇ ਇੱਧਰ ਡੁੱਬੀ ਜਾਂਦੇ ਥੱਲੇ ਵਾਲੇ ਥੱਲੇ ਰਹਿ ਉਹ।
ਬਾਈ ਤਲਵੰਡੀ ਤੋਂ ਬੱਸ ਤੁਰੀ ਸੀ, ਐਨ ਜੀ ਕੇ ਬੱਸ ਆ, ਬਠਿੰਡੇ ਨੂੰ ਜਾਂਦੀ ਸੀ। ਜੌਨਸ ਵਾਲੇ ਤੇ ਕੋਟ ਸ਼ਮੀਰ ਦੇ ਜਿਹੜਾ ਰਾਹ 'ਚ ਆਪਣੇ ਗੰਦਾ ਨਾਲਾ ਡਰੇਨ ਆਉਂਦਾ ਵੀਰੇ, ਉਹਦੇ 'ਚ ਬੱਸ ਉਲਟੀ ਆ। ਹਾਂ, ਸੇਮ ਨਾਲ ਸਾਡਾ ਵੀ ਸਾਡੇ ਪਿੰਡ ਵਿਧੀ ਟੱਪ ਦਾ ਗੰਦਾ ਨਾਲੇ ਕਹਿੰਦੇ ਸੇਮ ਨਾਲਾ ਇਹ। ਹਾਂ, ਉਹਦੇ 'ਚ ਬੱਸ ਵੀਰੇ ਡਿੱਗੀ ਆ। ਜੇ ਦੋ ਕੁ ਵਜੇ ਤੁਹਾਡਾ ਕੋਈ ਰਿਸ਼ਤੇਦਾਰ, ਮਾਂ ਪਿਓ, ਭੈਣ ਭਰਾ ਕੋਈ ਵੀ ਵੀਰੇ ਬੱਸ 'ਚ ਚੜਿਆ, ਆਪਦੀ ਪੜਤਾਲ ਕਰ ਲਓ ਵੀਰੇ। ਆਹ ਦੇਖੋ ਬਈ ਯਾਰ, ਕੁਛ ਮੌਤਾਂ ਵੀ ਹੋਈਆਂ ਬਾਈ। ਵਿਚਾਰੇ ਜਿਹੜੇ ਖੱਬੇ ਪਾਸੇ ਬੈਠੇ ਸੀ ਬੰਦੇ, ਉਹ ਪਾਣੀ 'ਚ ਹੀ ਡੁੱਬ ਗਏ ਉਧਰਲੇ ਪਾਸਿਓਂ। ਸੱਜੇ ਪਾਸੇ ਕੁਛ ਬੰਦੇ ਬਚਾਏ ਵੀ ਉਹਨਾਂ ਨੇ। ਕ੍ਰੇਨ ਲੱਗੀ ਪਈ ਆ ਖਿੱਚਣ। ਆਹ ਬਾਈ ਐਂਗਲ ਤੇ ਵੀ ਭਾਰ ਨਾ ਦੋ, ਕਈ ਵਾਰੀ ਇਹ ਵੀ ਵਿੰਗੀ ਹੋਏ ਬੰਦਾ ਭਾਰ ਨਾ, ਤੁਸੀਂ ਵੀ ਸਾਰੇ ਡਿੱਗ ਜਾਓਗੇ ਤੇ ਇੱਧਰ। ਆਹ ਦੇਖੋ ਬਾਈ ਯਾਰ, ਹਾਂ ਹੈਡਰਾ ਵੀ ਆਉਂਦਾ, ਰੱਸੇ ਬਈ ਟੁੱਟ ਜਾਂਦੇ ਯਾਰ, ਵਜਨ ਕਿਹੜਾ ਥੋੜਾ ਯਾਰ। ਹੁਣ ਮੌਕੇ ਤੇ ਕਿਹਦਾ ਹਨਾ, ਹੁਣ ਵਿਚਾਰੇ ਲੱਗਣ ਵਾਲੇ ਲੱਗੇ ਵੀ ਪਿਆ ਨਾਲ, ਹੁਣ ਸਾਰੇ ਬੰਦੇ ਤਾਂ ਉਹਨਾਂ ਹੀ ਜਾ ਕੇ ਹੈਲਪ ਵੀ ਨਹੀਂ ਬਈ, ਵਿੱਚ ਵੀ ਨਹੀਂ ਵੜ ਸਕਦੇ ਹਨਾ।
ਚੀਜ਼ਾਂ ਵਾਲੀਆਂ ਖੜੀਆਂ। ਬੰਦੇ ਮਰ ਗਏ,
ਬੰਦੇ ਪਰਲੇ ਪਾਸੇ ਜਿਹੜੇ ਬੈਠੇ ਉਹ ਤਾਂ ਯਾਰ ਬਹੁਤ ਨੱਪੇ ਗਏ ਪਾਣੀ।
ਵੀਹ ਬਾਈ ਬੰਦੇ ਮਰ ਗਏ ਨੇ। ਉਹ ਜਵਾਕ ਨਿੱਕੇ ਨਿੱਕੇ ਸੱਤ ਅੱਠ ਦਾ ਜਵਾਕ ਬੰਦੇ ਵਿੱਚ ਪਏ ਨੇ, ਡੁੱਬ ਗਏ ਸੀ ਵਿੱਚ। ਨਿਕਲੇ ਤਾਂ ਜਿਹੜੇ ਉੱਤੇ ਉੱਤੇ ਸੀ ਕੱਢ ਲਏ।
ਹਾਏ ਓ ਰੱਬਾ,
ਪੰਦਰਾਂ ਵੀਹ ਤਾਂ ਹੋ ਗਈ।
ਬਾਬਾ ਜਵਾਕ ਜਵੂਕ ਜਿਹੜੇ ਪਰਲੇ ਪਾਸੇ ਬੈਠੇ ਸੀ ਉਹ ਤਾਂ ਬਾਬਾ ਮਰ ਗਏ ਯਾਰ।
ਡਰਾਈਵਰ ਦਾ ਕੋਈ ਪਤਾ ਹੀ ਨਹੀਂ, ਇਹ ਤਾਂ ਦੱਸਣ ਹੁਣ
ਜਿਹੜੇ ਉਹ ਪਰੇ ਫਾਇਦਾ ਵਿੱਚ ਕੀ ਪਤਾ ਉਹ ਕਿਹੜਾ ਵਿੱਚ ਵੜ ਕੇ ਕੱਢੀ ਜਾਂਦੇ ਜਵਾਕ ਤਾਂ ਹਜੇ ਉਧਰ ਵਿੱਚ ਕੌਣ ਵੜਦਾ ਬਈ।
ਬਈ ਤੇਜ਼ ਭਜਾਉਂਦੇ ਹੀ ਬਾਈ ਜਾਣੇ ਬਾਈ।
ਬਾ ਯਾਰ ਕਿਸਮਤ ਲਾ ਤੇਜ਼, ਜਦੋਂ ਐਡੇ ਉੱਚੋਂ ਡਿੱਗ ਕੇ ਬੱਸ ਵੀਰੇ, ਘੱਟੋ ਘੱਟ ਬਈ ਵੀਹ ਤੀਹ ਫੁੱਟ ਥੱਲੇ ਡਿੱਗੀ ਆ ਬੱਸ। ਡਰੇਨ ਉੱਚਾ ਬਹੁਤ ਆ ਪੁਲ ਵੀਰੇ ਪਾਣੀ 'ਚ,
ਬਈ ਯਾਰ ਹੌਲੀ ਨਹੀਂ ਕਰਦੇ ਕਿ ਇੱਥੇ ਆ ਕੇ ਤਾਂ ਗਏ ਇਹ ਬੱਸਾਂ ਅਸੀਂ ਵੀ ਆਉਣੇ ਆ।
ਇੱਕ ਪੁਲ ਵੀ ਥੋੜਾ ਜਿਹਾ ਤੰਗ ਆ ਤੇ ਬਸ ਕੁਦਰਤੀ ਕੁਛ ਵੀ ਲਾ ਲਓ ਵੀਰੇ, ਹੌਲੀ ਤੇਜ਼ ਆਪਾਂ ਹਨਾ, ਕਿਸੇ ਦਾ ਊਂ ਜੀ ਨਹੀਂ ਕਰਦਾ ਹੁੰਦਾ, ਡਰਾਈਵਰ ਦਾ ਜੀ ਕਰਦਾ ਵੀਰੇ ਵਿੱਚ ਡਿੱਗੂਗਾ ਯਾਰ ਹਨਾ।
ਆਨੀ ਸਾਰ ਨੂੰ ਇਹਨਾਂ ਦੀ ਬੱਸ ਕਰਵਾਉਣੀ ਪੈਂਦੀ।
ਹਾਂ, ਆਪਦੇ ਹਰੇਕ ਨੂੰ ਵੀਰੇ ਜਾਨ ਪਿਆਰੀ ਹੈ, ਤਾਂ ਆਪਾਂ ਐ ਨਹੀਂ ਕਹਿ ਸਕਦੇ ਕੋਈ ਡਰਾਈਵਰ ਐ ਉਹਦਾ ਜੀ ਕਰਦਾ ਵੀਰੇ ਇਹਨਾਂ ਨੂੰ ਆਪਦਾ। ਹਾਂ, ਇਹ ਤਾਂ ਬਸ ਤੁਸੀਂ
ਲੱਗਦਾ ਯਾਰ ਬਾਈ। ਹਾਂ,
ਕਹਿ ਨਹੀਂ ਸਕਦੇ ਕਿਸੇ ਨੂੰ ਕੁਛ, ਕਿਸਮਤ ਜਾਂ ਜੋ ਵਿਚਾਰਿਆਂ ਦੇ ਹਨਾ।
ਅੱਗੇ ਵੀ ਰੋਜ਼ ਤੁਰਦੀ ਹੈ ਬੱਸ ਇਹੀ ਰੂਟ ਤੇ।
ਹਾਂ, ਬਾਈ ਜੀ, ਦੋ ਵਜੇ ਬੱਸ ਤਲਵੰਡੀ ਤੋਂ ਚੱਲੀ ਆ, ਦੋ ਵੱਜ ਕੇ ਪੰਜ ਦਸ ਮਿੰਟਾਂ ਤੇ ਬੱਸ ਤੁਰੀ ਸੀ ਉੱਥੋਂ। ਤੇ ਆਪਣੇ ਅਗੇ ਜੀਵਨ ਸਿੰਘ ਵਾਲਾ ਵੀਰੇ, ਜਦੋਂ ਡਰੇਨ ਆਉਂਦਾਗਾ ਕੋਟ ਸ਼ਮੀਰ ਤੇ ਜੀਵਨ ਸਿੰਘ ਵਾਲੇ ਦੇ ਵਿਚਾਲੇ, ਉੱਥੇ ਆ ਕੇ ਬੱਸ ਇੱਕਦਮ ਵਿੱਚ ਡਿੱਗ ਗਈ ਵੀਰੇ।
ਭਰੀ ਫੁੱਲ ਸੀਗੀ?
ਭਰੀ ਸੀ ਸਵਾਰੀਆਂ ਦੀ ਫੁੱਲ ਵੀਰੇ। ਹੋਰ ਬਾਈ ਬਣੇ ਯਾਰ, ਅੱਗੇ ਸ਼ੇਅਰ ਕਰ ਦਿਓ ਕਿਸੇ ਭਰਾ ਦੀ, ਕਿਸੇ ਦਾ ਮਾਂ ਪਿਓ, ਕਿਸੇ ਦਾ ਭੈਣ ਭਾਈ ਹਨਾ, ਜਿਹੜਾ ਬਾਈ ਕੋ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਕਈ ਵਾਰੀ ਬਠਿੰਡੇ ਨੂੰ ਜਾਂ ਰਾਹ 'ਚ ਭਾਗੀ ਬਦਰ ਜਾਂ ਆਪਣਾ ਕੋਟ ਸ਼ਮੀਰ।